ਅੱਜ ਹੀ ਇੱਕ ਹਰਿਆਣੇ 'ਚ ਘਟਨਾ ਵਾਪਰੀ ਜਿੱਥੇ ਇੱਕ ਸਿੱਖ ਵਿਅਕਤੀ ਕਹਿ ਰਿਹਾ ਕਿ ਮੈਨੂੰ ਖਾਲਿਸਤਾਨੀ ਕਹਿ ਕੇ ਕੁਝ ਵਿਅਕਤੀ ਕੁੱਟ ਗਏ ਨੇ, ਸਿਰ ਚਿੱਟਾ ਮਾਰ ਕੇ ਗਏ ਨੇ।
ਹਾਂ, ਬਿਲਕੁਲ। ਹੂੰ
ਤਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਭਾਈਚਾਰਕ ਸਾਂਝ ਹੁੰਦੀ ਹੈ ਜਿਹੜੀ, ਜਾਂ ਜਿਹੜੀ ਗੰਦੀ ਸਿਆਸਤ ਹੁੰਦੀ ਹੈ, ਜਾਂ ਜਿਹੜੇ ਗੰਦੇ ਸਮਾਜਿਕ ਪ੍ਰਾਣੀ ਹੁੰਦੇ ਆ, ਉਹਨਾਂ ਵਾਸਤੇ ਇਹ ਖਾਦ ਪਾਣੀ ਦਾ ਕੰਮ ਕਰਦੀ ਹੈ।
ਹੂੰ
ਉਹਨਾਂ ਦੀ ਸੋਚ ਨੂੰ ਇਹ ਖਾਦ ਪਾਣੀ ਦਾ ਕੰਮ ਕਰਦੀ। ਮੈਂ ਜਿਵੇਂ ਕਿਹਾ ਕਿ ਇੱਕ ਤੇ ਚਲੋ ਫੇਸਬੁੱਕ ਤੇ ਆ ਸੁੱਖ ਨਾਲ ਉਹ ਤੁਹਾਨੂੰ ਗਾਲਾਂ ਕੱਢ ਲੈਣਗੇ, ਤੁਹਾਡੀਆਂ ਫੋਟੋਆਂ ਐਡਿਟ ਕਰ ਦੇਣਗੇ ਜਾਂ ਹੱਦ ਤੁਹਾਨੂੰ ਫੋਨ ਕਰ ਦੇਣਗੇ, ਇਹਦੋਂ ਵੱਧ ਨਹੀਂ ਜਾਂਦੇ।
ਹੂੰ ਜੀ,
ਚਲੋ ਧੰਨਵਾਦ ਉਹਨਾਂ ਦਾ ਵੀ ਇੱਥੋਂ ਤੱਕ ਹੀ ਰਹਿੰਦੇ ਆ।
ਬਿਲਕੁਲ ਜੀ। ਹਾਂ,
ਤੇ ਇੱਕ ਉਹ ਜ਼ਾਹਿਲ ਨੇ, ਜੇ ਤੁਸੀਂ ਮੋਦੀ ਸਾਹਿਬ ਦੀ ਆਲੋਚਨਾ ਕਰੋਗੇ ਜਾਂ ਇਸ ਤਰ੍ਹਾਂ ਦਾ ਨੈਰੇਟਿਵ ਕੋਈ ਬੁਣੋਗੇ, ਉਹ ਸਿਰ ਪਾੜਨ ਤੱਕ ਹੀ ਨਹੀਂ ਜਾਂਦੇ, ਉਹ ਕਈ ਵਾਰ ਪਹਿਲੂ ਖਾਨ ਨੂੰ ਮਾਰ ਵੀ ਦਿੰਦੇ ਨੇ,
ਬਿਲਕੁਲ ਜੀ।
ਸਮਝਦੇ ਹੋ ਨਾ, ਉਹ ਇੱਥੋਂ ਤੱਕ ਚਲੇ ਜਾਂਦੇ ਆ ਇਹਨਾਂ ਨੈਰੇਟਿਵਾਂ ਤੇ।
ਹੂੰ
ਤਾਂ ਇਹ ਚੀਜ਼ ਤੋਂ ਥੋੜਾ ਜਿਹਾ ਕਹਿੰਦੇ ਆ ਕਿ ਯਾਰ ਬਚ ਕੇ ਰਹੋ, ਤਾਂ ਕੱਲ ਨੂੰ ਕੋਈ ਵੱਡੀ ਘਟਨਾ ਨਾ ਵਾਪਰੇ।
ਹੂੰ
ਹੁਣ ਜਿਹੜਾ ਹਰਿਆਣੇ ਚੋਂ ਸਿੱਖ ਆ, ਉਹਨੂੰ ਵੀ ਨਿਆਂ ਚਾਹੀਦਾ। ਮੈਂ ਤੇ ਨਿਆਂ ਉਸ ਕੁੜੀ ਵਾਸਤੇ ਵੀ ਮੰਗਿਆ, ਸਭ ਤੋਂ ਪਹਿਲਾਂ ਮੰਗਿਆ, ਹੁਣ ਤੇ ਸਾਰਿਆਂ ਨੇ ਖਬਰਾਂ ਚਲਾਤੀਆਂ ਕਿ ਜਿਹੜੀ ਕੁੜੀ ਨੂੰ Kangana Ranaut ਦੇ ਸਟਾਫ ਦੇ ਮੈਂਬਰ ਉਹ ਹਿਮਾਚਲੀ ਟੋਪੀ ਵਾਲੇ ਨੇ ਚਪੇੜ ਮਾਰੀ ਉੱਥੇ, ਨਿਆਂ ਤਾਂ ਉਹਦੇ ਵਾਸਤੇ ਵੀ ਮੰਗਣਾ ਚਾਹੀਦਾ, ਉਹਦੇ ਤੇ ਵੀ।
ਹੂੰ ਬਿਲਕੁਲ ਜੀ। ਹੂੰ
ਅੱਛਾ, ਜਿਹੜੇ ਸਾਡੇ ਮਹਿਲਾ ਕਮਿਸ਼ਨ ਆ, ਉਹ ਪਤਾ ਨਹੀਂ ਕਿਉਂ ਸਿਆਸਤ ਦੇ ਕਮਿਸ਼ਨ ਬਣ ਕੇ ਰਹਿ ਗਏ ਨੇ, ਆਪਦੇ ਹਿਸਾਬ ਕਿਤਾਬ ਨਾਲ ਸਿਲੈਕਟਿਵ ਕੇਸਾਂ ਦੇ ਵਿੱਚ ਸਿਲੈਕਟਿਵ ਕਾਰਵਾਈ।
ਹੂੰ
ਤਾਂ ਹੁਣ ਉਸ ਮਹਿਲਾ ਦੇ ਉਹ ਕੁੜੀ ਨਹੀਂ ਕਿਸੇ ਦੀ, ਹੁਣ ਕਿਉਂ ਨਹੀਂ ਨੋਟਿਸ ਲਿਆ ਕਿਸੇ ਨੇ?
ਹੂੰ ਮਤਲਬ ਉਹਨਾਂ ਸ਼ਰੇਆਮ ਨਜ਼ਰ ਵੀ ਆ ਰਿਹਾ ਨਾ ਵੀਡੀਓ ਦੇ ਵਿੱਚ।
ਬਿਲਕੁਲ ਕੈਦ ਹੋਇਆ ਕਮਰੇ।
ਹੂੰ
ਆਪਾਂ ਦੇਖੀਏ ਤਾਂ ਇੱਕ ਤਾਂ ਹੁੰਦਾ ਨਾ ਬੰਦ ਕਮਰੇ 'ਚ ਕੁਝ ਹੋ ਗਿਆ, ਸਾਹਮਣੇ ਨਹੀਂ ਆਇਆ, ਇੱਕ ਔਨ ਕੈਮਰਾ ਉਹਨੇ ਥੱਪੜ ਮਾਰਿਆ, ਤਾਂ ਕੀ ਉਹ ਕੁੜੀ ਦੀ ਇੱਜ਼ਤ ਨਹੀਂ ਹੈ?
ਹੂੰ ਹੂੰ ਉਹ ਗੁੱਸੇ ਨਾਲ ਗੱਲ ਵੀ ਕਰ ਰਹੇ ਨੇ ਉਹ ਲਗਾਤਾਰ।
ਜੀ ਜੀ।
ਤਾਂ ਇੱਥੇ ਦਿਲਬਾਗ ਸਿੰਘ ਹੋਰਾਂ ਦਾ ਕਮੈਂਟ ਸੀ ਕਿ ਬਾਈ ਪੰਜਾਬੀ ਭਾਜੀ ਮੋੜ ਦਿੰਦੇ ਨੇ, ਤੇ ਇਸੇ ਬਾਅਦ ਦੋ ਚਾਰ ਕਮੈਂਟ ਵੀ ਹੈਗੇ ਨੇ। ਤਾਂ ਇੱਕ ਹੋਰ ਵੀ ਹੈ ਚਾਚਾ ਹੋਰ ਸੀ ਜੋ ਕਨ੍ਹਈਆ ਕੁਮਾਰ ਦੇ ਇੱਕ ਮੁੰਡੇ ਨੇ ਮਾਰਿਆ ਜੀ ਥੱਪੜ, ਮਤਲਬ
ਇੱਕ ਦੇ ਵੱਜਿਆ ਕਿਤੇ ਪ੍ਰਸ਼ਾਂਤ ਭੂਸ਼ਣ ਨੂੰ ਆ ਬੱਗੇ ਹੋਰਾਂ ਨੇ ਜਾ ਕੇ ਕੈਬਨ 'ਚ ਕੁੱਟਿਆ,
ਹੂੰ ਹਾਂ, ਉਦੋਂ ਉਹਨਾਂ ਨੂੰ ਮਸ਼ਹੂਰ ਕੀਤਾ ਗਿਆ ਇਹਨਾਂ ਵੱਲੋਂ।
ਬੱਗੇ ਹੋਰਾਂ ਨੇ ਕੇਜਰੀਵਾਲ ਹੋਰਾਂ ਨੂੰ ਅੱਗੇ ਲਾਇਆ ਤੇ ਇਹਨਾਂ ਨੂੰ ਅਹੁਦਿਆਂ ਦੇ ਨਾਲ ਨਵਾਜਿਆ ਗਿਆ।
ਹੂੰ ਬਿਲਕੁਲ ਜੀ। ਹੂੰ
ਸੋ ਇਹ ਕੋਈ ਇੱਕ ਥੋੜੀ, ਇਹ ਤੇ ਜਦੋਂ ਜੈਦੀ ਨੇ ਮਾਰਿਆ ਸੀਗਾ ਬੂਟ, ਤੁਸੀਂ ਉਦੋਂ ਸ਼ਾਇਦ ਪੱਤਰਕਾਰਤਾ 'ਚ ਨਹੀਂ ਹੋਵੋਗੇ, ਹੋਵੋਗੇ ਵੀ ਛੋਟੇ, ਅੱਜ ਤੋਂ ਕੋਈ ਹੋਣੀ ਹੈ ਘਟਨਾ 12-13 ਸਾਲ ਪਹਿਲਾਂ ਦੀ।
ਬਿਲਕੁਲ ਜੀ, ਤਸਵੀਰਾਂ ਯਾਦ ਨੇ ਬਸ।
ਜੈਦੀ ਨੇ ਮਾਰਿਆ ਸੀਗਾ ਸਭ ਤੋਂ ਪਹਿਲਾਂ ਉਹ ਜੁੱਤਾ ਬੂਟ ਮਾਰਿਆ ਸੀ, ਉਸ ਤੋਂ ਬਾਅਦ ਕੰਮ ਚੱਲ ਪਿਆ, ਜਰਨੈਲ ਸਿੰਘ ਨੇ ਜੜਤਾ ਇੱਥੇ, ਤਾਂ ਫਿਰ ਤੇ ਇੱਥੇ ਕੋਈ ਧਨੌਲੇ ਵਾਲੇ ਨੇ ਬਾਦਲ ਦੇ ਮਾਰਤੇ, ਕਿਸੇ ਨੂੰ ਗੁਰੀ ਨੇ ਮਾਰਤੀ, ਰਤੇ ਖੇੜੇ, ਫਿਰ ਤਾਂ ਕੰਮ ਹੀ ਚੱਲ ਪਿਆ ਨਾ।
ਹੂੰ ਹੂੰ ਪ੍ਰੈਸ ਕਾਨਫਰੰਸ 'ਚ। ਹੂੰ ਬਿਲਕੁਲ ਜੀ। ਹੂੰ
ਤਾਂ ਕੇਜਰੀਵਾਲ ਤੇ ਵੀ ਬਹੁਤ ਪਈਆਂ, ਫਿਰ ਛਾਈ ਸੁੱਟੀ ਗਈ, ਚਪੇੜਾਂ ਮਾਰੀਆਂ ਗਈਆਂ।
ਬਿਲਕੁਲ ਜੀ। ਹੂੰ ਤਾਂ ਇੱਥੇ ਇੱਕ ਜਗਤਾਰ ਸਿੰਘ ਹੋਰਾਂ ਦਾ ਵੱਖਰਾ ਕਮੈਂਟ ਆਇਆ, ਕਹਿੰਦੇ ਪਹਿਲਾਂ ਪੰਜਾਬੀ ਵਿਆਹ ਵਾਲੇ ਘਰਾਂ ਦੇ ਵਿੱਚ ਕੁਝ ਆਦਮੀ ਬਿਨਾਂ ਸੱਦੇ ਆ ਜਾਂਦੇ ਸੀ, ਕਹਿੰਦੇ ਉਹੀ ਹਾਲ ਹੁਣ ਯੂਨੀਅਨ ਵਾਲਿਆਂ ਦਾ ਹੋਇਆ ਪਿਆ ਜੀ।
ਨਹੀਂ ਦੇਖੋ, ਮੈਂ ਚਲੋ ਯੂਨੀਅਨਾਂ ਦਾ ਵੀ ਪ੍ਰੈਸ਼ਰ ਆ, ਜ਼ਰੂਰੀ ਨੇ ਜਥੇਬੰਦੀਆਂ। ਜੇ ਜਥੇਬੰਦੀਆਂ ਨਾ ਹੁੰਦੀਆਂ ਤਾਂ ਕੀ ਨਰਿੰਦਰ ਮੋਦੀ ਸਰਕਾਰ ਝੁਕਦੀ ਸੀ?
ਬਿਲਕੁਲ ਨਹੀਂ ਜੀ।
ਮੈਂ ਤੁਹਾਡੇ ਸਾਹਮਣੇ ਅੱਜ ਇੱਕ ਖੁਲਾਸਾ ਕਰਦਾ।
ਇੱਕ ਮਿੰਟ, ਇੱਕ ਮਿੰਟ, ਮਾਫ ਕਰਨਾ ਜੀ।
ਹਾਂਜੀ ਜੀ,
ਤੇ ਇੱਥੇ ਰਮਨਦੀਪ ਹੋਰਾਂ ਨੇ ਕੰਟਰੀਬਿਊਟ ਕੀਤਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਖੁਲਾਸਾ ਕਰ ਦਿੰਨਾ, ਕਿਸੇ ਦਿਨ ਇਹਨੂੰ ਖੋਲ੍ਹ ਵੀ ਦੇਵਾਂਗੇ ਕਿ ਨਰਿੰਦਰ ਮੋਦੀ ਨੂੰ ਕੋਈ ਇਲਹਾਮ ਨਹੀਂ ਸੀ ਹੋਇਆ ਉੱਤੋਂ, ਕੋਈ ਆਕਾਸ਼ਵਾਣੀ ਨਹੀਂ ਸੀ ਹੋਈ ਕਿ ਬੱਚਾ, ਕਿਉਂਕਿ ਉਹ ਤੇ ਖੁਦ ਅਵਤਾਰ ਹੈ, ਤਲਾਨੀ ਅਵਤਾਰ ਹੈ, ਉਹਨੂੰ ਕੋਈ ਆਕਾਸ਼ਵਾਣੀ ਨਹੀਂ ਸੀ ਹੋਈ ਕਿ ਖੇਤੀ ਕਾਨੂੰਨ ਵਾਪਸ ਲੈ ਲਾ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ
ਇਹ ਅੰਦਰ ਦੀਆਂ ਰਿਪੋਰਟਾਂ ਸੀਗੀਆਂ। ਤਾਂ ਜੇ ਉੱਥੋਂ ਤੱਕ ਕਹਾਣੀ ਚੱਲ ਗਈ ਤਾਂ ਉਹ ਜਥੇਬੰਦਕ ਦਬਾਅ ਕਰਕੇ ਸੀ। ਹਾਂ, ਮੈਂ ਇਸ ਚੀਜ਼ ਦੇ ਹੱਕ 'ਚ ਆ ਕਿ ਜਥੇਬੰਦਕ ਘੋਲਾਂ ਨੂੰ ਹੁਣ ਢਾਬਿਆਂ ਦੀ ਜਾਇਦਾਦਾਂ ਦੀ ਲੜਾਈ 'ਚ ਲੈ ਜਾਣਾ, ਦੁਕਾਨਾਂ ਦੇ ਛੋਟੇ-ਮੋਟੇ ਲੈਣ ਦੇਣ 'ਚ ਲੈ ਜਾਣਾ, ਪਰਿਵਾਰਕ ਝਗੜਿਆਂ 'ਚ ਲੈ ਜਾਣਾ, ਇਹ ਘੋਲਾਂ ਦਾ ਨੁਕਸਾਨ ਆ।
ਹੂੰ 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 ਹੂੰ
ਲੋਕਾਂ ਨੂੰ ਖੱਜਲ ਕਰਨਾ, ਗੱਲ-ਗੱਲ ਤੇ ਧਰਨਾ ਮੁਜ਼ਾਹਰਾ, ਤਾਂ ਉਹ ਇਕਨੋਮੀ ਨੂੰ ਵੀ ਤੁਹਾਡੀ ਨੂੰ ਨੁਕਸਾਨ ਪਹੁੰਚਾਉਂਦਾ ਹੈ। ਮੈਂ ਇਸ ਹੱਕ 'ਚ ਆ ਕਿ ਤੁਹਾਡੀ ਰੂਪ ਰੇਖਾ ਜਥੇਬੰਦਕ ਤੌਰ ਤੇ ਇਹੋ ਜਿਹੀ ਹੋਵੇ ਕਿ ਗੱਲ-ਗੱਲ ਤੇ ਧਰਨਾ ਨਾ ਲੱਗੇ, ਜਿੱਥੇ ਲੱਗਣਾ ਤੇ ਉੱਥੇ ਤੁਹਾਡੀ ਇਕਜੁੱਟਤਾ, ਤੁਹਾਡੀ ਤਾਕਤ ਜਿਹੜੀ ਹੈ ਉਹ ਫਿਰ ਪੂਰੀ ਸਿਰੇ ਦੀ ਹੋਵੇ।
ਬਿਲਕੁਲ ਜੀ। ਹੂੰ ਜੀ। ਤਾਂ।